ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? ਤੇ I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਤੇ ਗਾਇਸ, ਸਾਰੇ ਜਣੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਲਿਆ ਕਰੋ, ਲਾਈਕ ਵੀ ਜ਼ਰੂਰ ਕਰ ਲਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅੱਜ ਜਾਣਾ ਜੀ ਆਪਾਂ ਸਕੂਲੇ। ਮੰਮਾ ਨੇ ਕਰਤੀ ਟਿਫਨ ਪੈਕ। ਹੁਣ ਆਪਾਂ ਪਾਉਣੇ ਵਿੱਚ ਟਿਫਨ, ਫੇਰ ਜਾਣਾ ਸਟੱਡੀ ਕਰਨ ਸਕੂਲੇ। ਭਾਜੀ ਵੀ ਤਿਆਰ ਹੋ ਚੁੱਕੇ ਆ ਤੇ ਹੁਣ ਮੈਂ ਵੀ ਤਿਆਰ ਹੋ ਚੁੱਕੀ ਆ। ਹੁਣ ਆਪਾਂ ਜਾਣਾ ਸਕੂਲੇ, ਤੋਂ ਤੁਹਾਨੂੰ ਸਕੂਲੋਂ ਆ ਕੇ ਆਪਾਂ ਕਰਨਾ ਆਪਣਾ ਹੋਮਵਰਕ, ਪੜ੍ਹਾਈ ਪੜ੍ਹਾਈ ਕਰੋ। ਹੁਣ ਆਪਾਂ ਟਿਫਨ ਆਪਣੇ ਪੈਕ ਕਰ ਲੈਂਦੇ।
ਗੁਰੂ ਘਰ ਪਹੁੰਚ ਗਏ ਅਸੀਂ। ਕਰੋ ਦਰਸ਼ਨ। ਸਾਰੇ ਮੋਟਰਸਾਈਕਲ, ਸਕੂਟਰ ਕਿੰਨੇ ਲੱਗੇ ਹੋਏ। ਇੱਥੇ ਛਬੀਲ ਲੱਗੀ ਹੋਈ, ਅਸੀਂ ਪੀਣੀ।
ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਗੁਰ ਧਾਰੇ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ।
ਅੱਜ ਫ੍ਰੀ ਕਾਰ ਸੇਵਾ। ਗੁਰੂ ਘਰ ਰਸ਼। ਹਜੇ 9 ਵਜੇ ਦਾ ਟਾਈਮ। ਮੱਥਾ ਟੇਕਣ। ਇੱਧਰ ਪ੍ਰਸ਼ਾਦ ਨੂੰ ਵੀ ਰਸ਼, ਉੱਧਰ ਜੋੜਾ ਘਰ 'ਚ ਵੀ ਰਸ਼। ਅੱਜ ਬਹੁਤ ਜੇਠਾ ਮੰਗਲਵਾਰ ਕਰਕੇ। ਚਲੋ ਅਸੀਂ ਵੀ ਕਰੀਏ ਜੋੜਾ ਘਰ।
ਕਾਲ
ਨਾਨਕ ਨਰ ਬਾਵਰੇ।
ਧਨ ਦਾਰਾ ਸੰਪਤ ਸਗਲ।
ਤਿਨ ਆਪਣੇ ਕਰ ਮਾਨ।
ਤਿਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਨ।
ਪਤਿਤ ਉਧਾਰਨ ਭੈ ਹਰਨ।
ਹਰਿ ਅਨਾਥ ਕੇ ਦਾਨ। ਭੈਰੋ ਮੈਂ ਕਰਈ, ਪੰਜ ਰਾਗਨੀ ਸੰਗ ਚਰਈ। ਪ੍ਰਥਮ ਭੈਰਵ ਬਿਲਾਵਲੇ, ਮੁਨਿ ਆਗੇ ਗਾਵੈ ਮੰਗਲੇ। ਤੁਨੇ ਸਲੇ ਕੀ ਕੀ ਭਈ ਮਾਰੀ, ਏ ਭੈਰੋ ਕੀ ਪੰਚੋ ਨਾਰੀ। ਪੰਚ ਹਰਗਤ ਸਾਗ ਸਮਾਵੈ, ਬੰਗਾ ਸੰਪਤ ਮਾਧਵ ਗਾਵੈ। ਲਲਿਤ ਬਿਲਾਵਲ ਗਾਵਈ ਆਪਣੇ ਆਪਣੇ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਤ ਕੋ ਸੰਗ ਅਲਾਪੈ, ਸੰਗ ਰਾਗਨੀ ਪੰਚੋ ਤਾਪੈ। ਗੌਣ ਕਰੀ ਅਰ ਦੇਵ ਗੰਧਾਰੀ, ਗੰਧਾਰੀ ਦੇ ਅੱਗੇ ਉਚਾਰੀ। ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਦੂਰ, ਕਰਮੀ ਆਪੋ ਆਪਣੀ।
ਵਾਹਿਗੁਰੂ। ਸੰਗਤ ਦੇਖੋ ਕਿੰਨੀ ਉਹ ਤੱਕ ਲਾਈਨਾਂ ਲੱਗ ਗਈਆਂ।
ਜਿਵੇਂ ਕਿ ਹਰ ਮੰਗਲਵਾਰ ਵਿਸ਼ੇਸ਼ ਕਰਕੇ ਉਚੇਚੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ।
ਦੇਖੋ ਕਿੰਨਾ ਰਸ਼ ਹੈ ਸੰਗਤ ਦਾ। 8:30 ਆਈ ਸੀ, ਮੱਥਾ ਟੇਕ ਲਿਆ ਮੈਂ, ਹੁਣ 10:30 ਹੋ ਗਏ। ਚਲੋ, ਕਿੰਨਾ ਰਸ਼ ਹੈ ਸੰਗਤ ਦਾ। ਇੱਧਰ ਪ੍ਰਸ਼ਾਦ ਵਾਲੇ ਪ੍ਰਸ਼ਾਦ ਕਰਾਉਣ ਨੂੰ।
ਉਹ ਪਰਲੇ ਪਾਸੇ ਲੰਗਰ ਹਾਲ, ਉਧਰ ਨਿਸ਼ਾਨ ਸਾਹਿਬ। ਵਾਹਿਗੁਰੂ ਵਾਹਿਗੁਰੂ। ਇੱਧਰ ਮੇਨ ਗੇਟ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਬਾਹਰ ਰੱਛ ਲੱਗਾ। ਉਧਰ ਪਾਣੀ ਦੇ ਜਲ ਦੀ ਸੇਵਾ। ਉਧਰ ਸ਼ਾਪਾਂ ਤਾਂ ਬਹੁਤ ਲੱਗੀਆਂ ਹੋਈਆਂ। ਤੇ ਆਟੋ ਫ੍ਰੀ ਲੱਗੇ ਹੋ, ਸੇਵਾ ਫ੍ਰੀ ਹੈ। ਹਰਨੂਰ ਲਈ ਲੈ ਲਈ ਸਿਮਰਨ ਹੁਣ ਤੇ ਸ਼ਾਪ 'ਚ ਆਏ ਆ, ਜੋ ਵੀ ਲੈਣਾ ਲੈ ਸਕਦੇ ਹੋ। ਆਹ ਹਰਨੂਰ ਲਈ ਲਿਆ ਮਣਕੇ। ਹਰਨੂਰ ਲਈ ਲਿਆ ਇਹਦੇ ਨਾਲ ਦਾ ਉਹਦੇ ਦੋਸਤ ਲਈ ਸਿਮਰਨ। ਹਰਨੂਰ ਲਈ ਉਦਣ ਲਿਆ ਸੀਗਾ ਅਸੀਂ। ਦੇਖੋ ਕਿੰਨਾ ਵਧੀਆ ਹੈ। ਸਾਰਾ ਸਿੱਖੀ ਦਾ ਸਮਾਨ ਆ ਵੀ ਦੇਖੋ, ਭਿੰਡਰਾਂ ਵਾਲੇ ਸੰਤਾਂ ਦੀ। ਇੱਧਰ ਵੀ ਜੋ ਸਭ ਕੁਛ ਮਿਲ ਸਕਦਾ ਹੈ। ਪਾਠ ਚੱਲਦਾ ਦੇਖੋ, ਬਾਣੀ। ਉੱਧਰ ਵੀ ਇਹਦੇ ਲਈ ਵੀ। ਵਾਹਿਗੁਰੂ। ਆਹ ਦੇਖੋ ਕਿੰਨਾ ਸੋਹਣਾ ਸਿਮਰਨ। ਆ ਮੈਨੂੰ ਆ ਲੈ ਲਿਆ ਸੀ। ਦੇਖੋ ਕਿੰਨਾ ਸੋਹਣਾ ਸਾਰਾ ਕੁਛ। ਖੁੱਲੀ ਰਹਿੰਦੀ ਮੇਨ ਸ਼ਾਪ ਮੰਗਲਵਾਰ ਨੂੰ ਵੀ ਹਰ ਵੇਲੇ ਖੁੱਲੀ ਰਹਿੰਦੀ ਹੈ। ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ।
ਆਹ ਲੋਹੇ ਦੀ। ਬਹੁਤ ਰਸ਼ ਆ ਅੱਜ ਇੱਥੇ, ਜੇਠਾ ਮੰਗਲਵਾਰ ਕਰਕੇ। ਆ ਫ੍ਰੀ ਸੇਵਾ ਆਟੋ ਵਾਲਿਆਂ ਨੇ ਲਾਈਆਂ ਆ। ਚਲੋ ਹੁਣ ਘਰ ਨੂੰ ਚੱਲਦੇ ਆ। ਅਜੇ ਸੰਗਤ ਆਈ ਜਾਂਦੀ ਆ। ਵਾਹਿਗੁਰੂ। ਇੱਥੇ ਮੋਟਰਸਾਈਕਲ ਸਕੂਟਰੀਆਂ ਦਾ ਰਸ਼ ਦੇਖੋ, ਗੱਡੀਆਂ ਦਾ ਕਿੰਨਾ, ਕਿੰਨੀ ਸੰਗਤ ਆਈ ਆ। ਹਜੇ ਆਉਂਦੇ ਵੀ ਪਏ ਆ, ਸੇਵਾ ਕਰਦੇ ਆ ਮੁੰਡੇ। ਉਹ ਦੇਖੋ ਗੱਡੀਆਂ ਕਿੰਨੀਆਂ ਖੜੀਆਂ। ਸਾਡੀ ਹਜੇ ਐਕਟਿਵਾ ਉੱਧਰ ਲੱਗੀ ਪਈ ਆ। ਮੀਂਹ ਪੈਣ ਕਰਕੇ ਨਾ ਥੋੜਾ ਮਿੱਟੀ ਦੂਜਾ ਹੋਈ। ਸੇਵਾਦਾਰ। ਮੈਂ ਵੀ ਐਕਟਿਵਾ ਲੈ ਲਵਾਂ ਹੁਣ, ਹੁਣ ਜਾਂਦੇ ਆ ਘਰ ਨੂੰ।
ਸਕੂਲੇ ਕਲਾਸ ਲਾਉਂਦੇ ਪਏ ਸੀ, ਲੈਕਚਰ ਲਾਉਂਦੇ ਸੀ। ਜਾ ਕੇ ਤਾਂ ਮੰਮਾ ਆ ਗਏ ਲੈਣ, ਕਹਿੰਦੇ ਤੈਨੂੰ ਲੈਣ ਆਏ ਆ। ਹੁਣ ਆਪਾਂ ਚੱਲੇ ਘਰ ਨੂੰ। ਹਜੇ ਟਾਈਮ ਨਹੀਂ ਹੋਇਆ ਛੁੱਟੀ ਤੇ, 3 ਵਜੇ ਛੁੱਟੀ ਹੁੰਦੀ ਹੈ, ਮੇਰੇ ਖਿਆਲ 2 ਵਜੇ ਹੋਣੇ, ਨਹੀਂ, 1:35 ਹੋਏ ਹਜੇ। ਸਾਡਾ 7th lecture ਲੱਗਾ ਸੀ, 8th lecture, 8th period ਸਾਡਾ ਸੀਗਾ ਗਰਾਊਂਡ ਦਾ।
ਪੀਰੀਅਡ ਸੀਗਾ ਸਾਡਾ ਟੈਸਟ, ਮੈਂ ਬਚ ਗਈ। ਹੋ ਗਏ, ਹੁਣ ਬਚ ਗਈ।
ਮੇਰੇ ਹੁਣ ਆਹ ਵਾਲੇ ਪੀਰੀਅਡ ਟੈਸਟ ਸੀਗਾ, ਮੈਂ ਵੀ ਬਚ ਗਈ ਹਾਂ। ਮੈਨੂੰ ਸਾਰੇ ਕਹਿੰਦੇ ਨੱਠ ਜਾ, ਨੱਠ ਜਾ, ਮੈਮ ਨਹੀਂ ਆਇਆ ਨਾ। ਹੁਣ ਆਪਾਂ ਤੁਹਾਨੂੰ ਮਿਲਦੇ ਘਰ ਜਾ ਕੇ।
ਹੁਣ ਅਸੀਂ ਛੁੱਟੀ ਕਰਾਤੀ ਇਹਨਾਂ ਦੀ ਅੱਜ। 1:30 ਹੋਏ ਆ।
30 40।
ਅੱਜ
ਯਾਰ ਸੱਚੀ ਨੈਕਸਟ ਪੀਰੀਅਡ ਟੈਸਟ ਸੀਗਾ, ਹੁਣ ਵੀ ਟੈਸਟ ਸੀਗਾ, ਬਚ ਗਈ।
ਬਚ ਗਈ, ਬਚ ਗਈ।
ਸਾਰਿਆਂ ਨੇ ਕਹਿਣਾ ਚਲੇ ਚਲੇ, ਮੈਮ ਨਹੀਂ ਆਇਆ।
ਇਹਨਾਂ ਨੂੰ ਲੈ ਕੇ ਚੱਲੇ ਆ। ਅਸੀਂ ਤੁਹਾਨੂੰ ਇੱਧਰਲੇ ਵੀ ਆਪਣੇ ਖੇਤ ਦਿਖਾਲਦੇ ਆ। ਉੱਧਰਲੇ ਤਾਂ ਦਿਖਾਲਦੇ ਰਹੀਦਾ, ਇੱਧਰ ਆ ਸੜਕ ਆ ਖੇਤਾਂ ਨੂੰ ਪੱਕੀ। ਇੱਥੇ ਹੁਣ ਆਇਆ ਕਰਨਾ ਬਾਜਰਾ ਵੱਢਣ। ਆਇਆ ਆ ਨਾਲ ਦਾ ਆਇਆ, ਆਇਆ ਸਾਡਾ ਬਾਜਰਾ ਆਇਆ।
ਮੰਮਾ ਚੇਤਾ ਹੀ
ਫੇਰ ਇੱਕੋ ਜਿਹਾ ਹੀ ਆ ਨਾ ਸਾਰੇ।
ਉਹ ਖੰਭੇ ਤੋਂ ਲੈ ਕੇ
ਆਹ ਉੱਥੇ, ਉਹ ਪਿੱਛੇ ਤੱਕ ਆ, ਇੱਥੇ ਤੱਕ।
ਸੇਮ ਟੂ ਸੇਮ ਹੋ ਗਏ ਬਾਜਰਾ।
ਆਹ ਸਾਡੀ ਅਕੈਡਮੀ ਦੀ ਸੜਕ।
ਇੱਥੇ ਬੋਰਡ।
ਆਹ ਅਕੈਡਮੀ ਦੀ ਸੜਕ। ਹਰਨੂਰ ਨੇ ਸ਼ੀਸ਼ਾ ਹੀ ਘੁਮਾਤਾ ਸਕੂਟਰੀ ਦਾ ਸਾਰਾ। ਆਹ ਸਾਡਾ ਪਿੰਡ। ਹੁਣ ਅਸੀਂ ਚੱਲੇ ਘਰ ਨੂੰ, ਹੁਣ ਅਸੀਂ ਤੁਹਾਨੂੰ ਮਿਲਾਂਗੇ ਬਾਅਦ ਵਿੱਚ। ਧੁੱਪ ਬਹੁਤ ਤਿੱਖੀ ਪੈਂਦੀ ਪਈ ਆ ਅੱਜ।
ਉੱਤੇ ਛਾਂ ਸੀ, ਇੱਥੇ ਕਿ ਧੁੱਪ ਹੋਈ।
ਹਾਂ, ਸਵੇਰੇ ਪਹਿਲਾਂ ਮੱਥਾ ਟੇਕ ਕੇ ਆਂਦਾ ਸ਼ਹੀਦਾਂ ਸਾਹਿਬ, ਉੱਥੋਂ ਆ ਕੇ ਫਿਰ ਥੋੜਾ ਜਿਹਾ ਰੈਸਟ ਕੀਤੀ। ਹੁਣ ਇਹਨਾਂ ਨੂੰ ਲੈ ਕੇ ਆਏ ਆ ਸਕੂਲੋਂ। ਕੁੜੀ ਦੇ ਹੈਡ ਪੇਨ ਹੋਣ ਲੱਗ ਗਈ ਸੀ, ਫੋਨ ਆ ਗਿਆ, ਫਿਰ ਹਰਨੂਰ ਨੂੰ ਵੀ ਨਾਲੇ ਛੁੱਟੀ ਕਰਾ ਲਈ।
ਇਹ ਚਿੜੀ ਸਾਡੀ ਬਿਮਾਰ ਆ ਕੱਲ੍ਹ ਦੀ, ਹੁਣ ਘਰ ਜਾ ਕੇ ਇਹਨੇ ਠੀਕ ਵੀ ਹੋ ਜਾਣਾ।
ਮੰਮਾ ਨੇ ਸਵੇਰੇ ਛੁੱਟੀ ਨਹੀਂ ਕਰਾਈ।
ਛੁੱਟੀ ਸਵੇਰੇ ਥੋੜ੍ਹਾ ਕਰਾਈ, ਹੁਣ ਪੇਪਰਾਂ ਦੇ ਦਿਨ ਟੈਸਟ। ਚਲੋ ਚਲੀਏ ਘਰ ਨੂੰ।
ਘਰ ਨੂੰ।
ਆਪਣਾ ਸਮਾਨ ਬੈਗ ਆ ਤੇ ਮੈਂ ਫੜਿਆ ਇੱਧਰ, ਨੂਰ ਦਾ ਬੈਗ ਕਿੱਥੇ ਹੋਊ?
ਮੈਂ ਆਪਣਾ ਫੜਿਆ ਆ।
ਗਾਇਸ, ਹੁਣ ਮੈਂ ਚੱਲਾਂ ਖੇਤਾਂ ਨੂੰ ਆਪਣੀ ਹਾਇਬੂਸਾ ਤੇ। ਰਹਿਰਾਸ ਸਾਹਿਬ ਦਾ ਪਾਠ ਹੁੰਦਾ ਪਿਆ ਆ। ਖੇਤਾਂ ਚੱਲਾਂ। ਕੱਲ ਮੀਂਹ ਤਾਂ ਨਹੀਂ ਪਿਆ, ਪਹਾੜਾਂ 'ਚ ਮੀਂਹ ਪੈ ਗਿਆ, ਚੋ ਬਹੁਤ ਜ਼ਿਆਦਾ ਆਇਆ ਸੀਗਾ। ਤੁਸੀਂ ਮੰਨ ਸਕਦੇ ਕੱਲ ਟਰੈਕਟਰ ਫਸ ਗਿਆ, ਟਰੈਕਟਰ ਦੇ ਉੱਤੋਂ ਪਾਣੀ ਲੰਘ ਗਿਆ, ਇੰਨਾ ਪਾਣੀ ਸੀਗਾ, ਮਸੀਂ ਕੱਢਿਆ। ਵਿੱਚ ਗਰਮੀ ਹੋ ਜਾਂਦੀ ਆ, ਵਿੱਚ ਮੀਂਹ ਪੈ ਜਾਂਦਾ, ਵਿੱਚ ਠੰਡ ਹੋ ਜਾਂਦੀ ਆ। ਹੁਣ ਚੱਲਾਂ ਖੇਤਾਂ ਨੂੰ ਪਾਪਾ ਕੋਲ, ਦੇਖਦੇ ਕੀ ਕਰਦੇ ਪਏ ਆ। ਪੱਠੇ ਵੱਢਦੇ ਨੇ ਉੱਦਾਂ ਤਾਂ। ਵੈਦਰ ਚੈੱਕ ਕਰੋ ਕਿੰਨਾ ਸੋਹਣਾ ਹੋ ਗਿਆ। ਆ ਵੀ ਇਦਾਂ ਦਾ ਹੀ ਆ, ਮੀਂਹ ਪੈ ਕੇ ਟੋਏ ਟੋਏ ਪੈ ਗਏ ਵਾ। ਹੁਣ ਮਿਲਦਾ ਪਾਪਾ ਕੋਲ ਜਾ ਕੇ, ਦੇਖਦੇ ਆ ਕੀ ਕਰਦੇ ਆ। ਹੁਣ ਮੈਂ ਹਾਸ਼ਾੜੀ ਚਲਾਉਣ ਦੀ ਕੋਸ਼ਿਸ਼ ਕਰਨੀ ਆ, ਬੈਲੈਂਸ ਜਿਹਾ ਨਹੀਂ ਬਣਦਾ, ਰੇਤਾ ਜਿਹਾ ਹੋਇਆ ਨਾ। ਆ ਦੇਖਿਓ, ਬੈਲੈਂਸ ਜਿਹਾ ਨਹੀਂ ਬਣਦਾ, ਡਿੱਗਦਾ ਰੇਤਾ ਜਿਹਾ ਨਾ। ਆ ਦੇ ਰੇਤਾ ਜਿਹਾ ਆ। ਹੁਣ ਤੁਹਾਨੂੰ ਮਿਲਦੇ ਆ ਘਰ ਜਾ ਕੇ। ਪਾਪਾ ਜੀ ਪੱਠੇ ਵੱਢਦੇ ਦਿਖਾਵਾਂਗੇ, ਲੱਦ ਲਏ ਫਿਰ। ਚਲੋ, ਹੁਣ ਪਾਪਾ ਜੀ ਲੱਦਣ ਲੱਗੇ ਪੱਠੇ। ਪੱਠੇ ਲਏ ਬਾਅਦ ਹੁਣ ਲੱਗੇ ਲੱਦਣ। ਹੁਣ ਆਪਾਂ ਚੱਲਦੇ ਘਰ ਨੂੰ। ਮੈਂ ਵੀ ਲੇਟ ਹੋ ਗਿਆ ਘਰ, ਇੱਕ ਮਾੜਾ ਕੰਮ ਕਰਨਾ। ਹੁਣ ਦੋਨੋਂ ਗੁਰਦੁਆਰਾ ਸਾਹਿਬ ਪਾਠ ਹੋਣ ਲੱਗ ਪਿਆ ਰਹਿਰਾਸ ਸਾਹਿਬ ਦਾ। ਜਾਂਦੇ ਪਏ ਘਰ ਨੂੰ ਆਪਾਂ। ਤੁਹਾਨੂੰ ਮੈਂ ਗੱਲ ਕਰਨੀ ਸੀ, ਤੁਸੀਂ ਸਾਨੂੰ ਸਪੋਰਟ ਕਾਹਤੋਂ ਨਹੀਂ ਕਰਦੇ? ਲੋਕ ਵੀਡੀਓ ਦੇਖ ਲੈਂਦੇ ਆ, ਸਬਸਕ੍ਰਾਈਬ ਕਰਦੇ ਨਹੀਂ, ਨਾ ਹੀ ਲਾਈਕ ਕਰਦੇ ਆ। ਵਿਊਜ਼ ਇੰਨੇ ਹੁੰਦੇ ਆ, ਲਾਈਕ ਹੁੰਦੇ ਨਹੀਂ ਆ। ਜਿੰਨੇ ਸਬਸਕ੍ਰਾਈਬਰ ਆ ਸਾਨੂੰ, ਉਨੇ ਵੀ ਨਹੀਂ ਦੇਖਦੇ, ਜੇ ਉਹ ਤੋਂ ਵੱਧ ਦੇਖ ਲੈਂਦੇ ਕਦੀ ਕਦੀ, ਇੰਨੇ ਵਿਊਜ਼ ਨਹੀਂ ਹੁੰਦੇ, ਵਿਊਜ਼ ਨਹੀਂ ਹੁੰਦੇ, ਸਬਸਕ੍ਰਾਈਬਰ ਨਹੀਂ ਵੱਧਦੇ। ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ। ਆਪਾਂ ਅੱਗੇ ਫਨੀ ਫਨੀ ਕਮੈਂਟਸ ਵੀਡੀਓਜ਼ ਲੈ ਕੇ ਆਵਾਂਗੇ, ਚੈਲੰਜਸ ਕਰਾਂਗੇ। ਸਪੋਰਟ ਕਰੋ ਪਲੀਜ਼ ਸਾਨੂੰ ਗਾਇਸ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਸਾਡੇ ਛੇਤੀ ਛੇਤੀ 1K ਕਰਾਓ ਤੇ ਤੁਹਾਡੇ ਲਈ ਇੱਕ ਬਹੁਤ ਵੱਡਾ ਸਰਪ੍ਰਾਈਜ਼ ਰੱਖਾਂਗੇ, ਸਾਡੇ 1K ਹੋ ਜੂਗੇ ਕੰਪਲੀਟ। ਤੇ ਸਾਡੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਆ ਕਿਤੇ ਜਾਂਦੇ ਪਏ ਦੋਨੋਂ।